ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ salai kadai with dhaliwal ਤੇ ਤੁਹਾਡਾ ਸਵਾਗਤ ਹੈ। ਜਿਹੜੀਆਂ ਭੈਣਾਂ ਚੈਨਲ ਤੇ ਨਿਊ ਨੇ, ਸਬਸਕ੍ਰਾਈਬ ਕਰ ਲਿਓ ਜੀ। ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਸੋਹਣੇ ਸੋਹਣੇ ਫੁੱਲ ਬਣਾਉਣੇ। ਸਭ ਤੋਂ ਪਹਿਲਾਂ ਸਿਖਾਉਂਦੇ ਹਾਂ ਜੀ ਵੂਵਨ ਰੋਜ਼ ਦਾ। ਇਸ ਟਾਈਪ ਨਾਲ ਤੁਸੀਂ ਸਰਕਲ ਬਣਾ ਕੇ ਲਾਈਨਸ ਲਗਾਉਣੀ ਹੈ। ਇਸ ਟਾਈਪ ਨਾਲ ਸੈਂਟਰ 'ਚ ਧਾਗਾ ਲੈ ਕੇ ਜੀ ਆਪਾਂ ਨੇ ਪਹਿਲਾਂ ਗੱਠ ਪਾਉਣੀ ਹੈ, ਠੀਕ ਹੈ ਜੀ, ਇੱਕ ਬਲੇਵਾ ਦੇ ਕੇ ਉਸ ਤੋਂ ਬਾਅਦ ਆ ਲਾਈਨਾਂ ਨੂੰ, ਜਿਵੇਂ ਆਪਣੀਆਂ ਲਾਈਨਾਂ ਨੇ, ਉਹਨਾਂ ਨੂੰ ਫਿਲ ਕਰਨਾ ਹੈਗਾ, ਠੀਕ ਹੈ ਜੀ। ਦੇਖਦੇ ਜਾਇਓ ਜੀ, ਇਸ ਟਾਈਪ ਨਾਲ ਤੁਸੀਂ ਪਹਿਲਾਂ ਗੱਠਾਂ ਪਾਉਣੀਆਂ ਨੇ। ਚਾਰ ਆਪਾਂ ਪੰਜ ਛੇ ਗੱਠਾਂ ਪਾਈਆਂ ਨੇ, ਠੀਕ ਹੈ ਜੀ। ਹੁਣ ਨੀਚੋਂ ਧਾਗਾ ਚੱਕ ਕੇ ਇਹ ਲਾਈਨ ਤੇ ਐਵੇਂ ਦੱਬਣਾ ਹੈਗਾ, ਠੀਕ ਹੈ ਜੀ। ਹੁਣ ਕੋਈ ਵੀ ਕਲਰ ਦਾ ਧਾਗਾ ਜਾਂ ਤੁਸੀਂ ਉਹੀ ਧਾਗਾ ਲੈ ਕੇ ਇੱਕ ਚੱਕ ਕੇ ਇੱਕ ਛੱਡਣਾ, ਠੀਕ ਹੈ ਜੀ। ਚੈੱਕ ਕਰੋ ਜੀ, ਇਸ ਟਾਈਪ ਨਾਲ ਬਸ ਇਹਨੂੰ ਤੁਸੀਂ ਰੁਕਣਾ ਨਹੀਂ ਹੈਗਾ, ਲਗਾਤਾਰ ਬਣਾ ਦਿਓ। ਕਈ ਵਾਰ ਭੈਣਾਂ ਨਾ ਬਣਾਉਂਦੇ ਬਣਾਉਂਦੇ ਭੁੱਲ ਜਾਂਦੀਆਂ ਨੇਗੀਆਂ, ਫਿਰ ਫਲਾਵਰ ਖਰਾਬ ਹੋ ਜਾਊਗਾ, ਠੀਕ ਹੈ ਜੀ ਤੁਹਾਡਾ। ਇਸ ਟਾਈਪ ਨਾਲ ਇਹ ਫਲਾਵਰ ਬਣਦਾ ਜਾਊਗਾ, ਦੇਖੋ ਜੀ। ਤੇ ਇਹਨੂੰ ਜ਼ਿਆਦਾ ਖਿੱਚ ਕੇ ਨਹੀਂ ਬਣਾਉਣਾ ਹੈਗਾ, ਠੀਕ ਹੈ ਜੀ। ਬਿਲਕੁਲ ਲਾਈਟ ਲਾਈਟ ਜਿਹਾ, ਢਿੱਲਾ ਢਿੱਲਾ ਜਿਹਾ ਬਣਾਉਣਾ ਹੈਗਾ ਤਾਂ ਕਿ ਇਹਦੀ ਫਿਨਿਸ਼ਿੰਗ ਹੈ ਜਿਹੜੀ ਬਹੁਤ ਸੋਹਣੀ ਆ ਸਕੇ, ਠੀਕ ਹੈ ਜੀ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਫਲਾਵਰ ਹੈ ਜਿਹੜਾ ਇਹ ਬਣਿਆ। ਤੁਸੀਂ ਇਹ ਸਿੰਗਲ ਧਾਗੇ ਨਾਲ ਵੀ ਬਣਾ ਸਕਦੇ ਹੋ ਤੇ ਡਬਲ ਨਾਲ ਵੀ। ਨੈਕਸਟ ਸਿਖਾਉਂਦੇ ਹਾਂ ਜੀ ਲੇਜ਼ੀ ਡੇਜ਼ੀ ਦਾ ਫਲਾਵਰ। ਚੈੱਕ ਕਰੋ ਜੀ, ਇਸ ਟਾਈਪ ਨਾਲ ਸਰਕਲ ਬਣਾ ਕੇ ਤੁਸੀਂ ਐਵੇਂ ਸਰਕਲ ਦੇ ਵਿੱਚ ਪਹਿਲਾਂ ਚਾਰ ਹਿੱਸੇ ਕਰਨੇ ਨੇ, ਫਿਰ ਚਾਰਾਂ ਦੇ ਹਿੱਸਿਆਂ ਦੇ ਦੋ ਦੋ, ਠੀਕ ਹੈ ਜੀ। ਇਸ ਟਾਈਪ ਨਾਲ ਕੁੰਡੀ ਤੋਪੇ ਵਾਲਾ ਤੁਸੀਂ ਫਲਾਵਰ ਲਾਉਣਾ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਜਿਹੜੇ ਚਾਰ ਭਾਗ ਕਰੇ ਨੇ ਉਹਨਾਂ ਦੇ ਵਿੱਚ ਲਾਉਣਾ। ਲਾ ਲਿਆ ਜੀ ਆਪਾਂ ਨੇ, ਠੀਕ ਹੈ ਜੀ। ਚੈੱਕ ਕਰੋ, ਜਿੱਥੋਂ ਚੱਕ ਕੇ ਉੱਥੇ ਦੱਬ ਕੇ ਆਪਾਂ ਨੇ ਫਿਰ ਸੈਂਟਰ ਦੇ ਵਿੱਚੋਂ ਕੱਢ ਕੇ ਉਹਨੂੰ ਦੁਬਾਰੇ ਦੱਬ ਲੈਣਾ, ਠੀਕ ਹੈ ਜੀ। ਬਹੁਤ ਹੀ ਸਲੋ ਸਲੋ ਮੈਂ ਸਿਖਾ ਰਹੀ ਹਾਂ। ਜੇ ਕਿਸੇ ਫੁੱਲ 'ਚ ਤੁਹਾਨੂੰ ਡਾਊਟ ਹੋਇਆ ਤਾਂ ਤੁਸੀਂ ਕਮੈਂਟ ਕਰ ਦਿਓ, ਆਪਾਂ ਦੁਬਾਰਾ ਵੀ ਸਿਖਾ ਦੇਵਾਂਗੇ, ਠੀਕ ਹੈ ਜੀ। ਤੇ ਫਲਾਵਰ ਨੇ ਜਿਹੜੇ ਉਹ ਆਪਾਂ ਬਿਲਕੁਲ ਈਜ਼ੀ ਸਿਖਾਏ ਨੇ ਜੀ ਤੁਹਾਨੂੰ ਅੱਜ। ਚੈੱਕ ਕਰੋ ਜੀ, ਪਹਿਲਾਂ ਇਹ ਚਾਰ ਹਿੱਸੇ ਚਾਰ ਮੇਨ ਲਾਈਨਾਂ ਤੇ ਆਪਾਂ ਕਰ ਲਿਆ ਜੀ। ਉਸ ਤੋਂ ਬਾਅਦ ਇਹ ਚਾਰਾਂ ਦੇ ਵਿਚਾਲੇ ਦੋ ਦੋ ਡੋਟ ਕਰਨੇ ਨੇ ਆਪਾਂ ਨੇ। ਦੇਖੋ ਜੀ, ਦਿਖ ਰਹੇ ਹੋਣਗੇ ਤੁਹਾਨੂੰ ਨਿਸ਼ਾਨ। ਹੁਣ ਆਪਾਂ ਇਹਨਾਂ ਨੂੰ ਭਰਾਂਗੇ ਐਵੇਂ, ਠੀਕ ਹੈ ਜੀ। ਇਹ ਬਣ ਗਿਆ ਆਪਣਾ ਲੇਜ਼ੀ ਡੇਜ਼ੀ ਦਾ ਫਲਾਵਰ, ਠੀਕ ਹੈ ਜੀ। ਚੈੱਕ ਕਰੋ ਜੀ, ਸੈਂਟਰ ਦੇ ਵਿੱਚ ਤੁਸੀਂ ਇੱਕ ਪਾ ਦੇਣੀ ਹੈ ਗੱਠ, ਬੇਸ਼ੱਕ ਲਾ ਦਿਓ ਜੀ ਮੋਤੀ। ਨੈਕਸਟ ਫਲਾਵਰ ਦਿਖਾਉਂਦੇ ਆ ਜੀ। ਇਹ ਫਲਾਵਰ ਬਹੁਤ ਹੀ ਜ਼ਿਆਦਾ ਵਧੀਆ ਤੇ ਖਰਾਬ ਹੋਣ ਵਾਲਾ ਨਹੀਂ। ਇਸ ਟਾਈਪ ਨਾਲ ਤੁਸੀਂ ਸੈਂਟਰ 'ਚੋਂ ਚੱਕ ਕੇ ਬਸ ਇਹਨੂੰ ਧਾਗੇ ਨੂੰ ਨਾਲ ਨਾਲ ਲੈ ਕੇ ਜਾਣਾ ਤੇ ਧਾਗੇ ਨੂੰ ਪਿਛਲੀ ਸਾਈਡ ਤੇ ਰੱਖਣਾ, ਠੀਕ ਹੈ ਜੀ, ਤਾਂ ਕਿ ਤੁਹਾਡਾ ਫੁੱਲ ਹੈ ਜਿਹੜਾ ਉਹ ਪੂਰਾ ਵਧੀਆ ਬਣ ਸਕੇ, ਠੀਕ ਹੈ ਜੀ। ਇਹਦੇ ਵਿੱਚ ਪੱਤੀਆਂ ਵੀ ਸਿਖਾਵਾਂਗੇ ਆਪਾਂ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਠੀਕ ਹੈ ਜੀ। ਸਾਰਾ ਫੁੱਲ ਆਪਾਂ ਐਵੇਂ ਹੀ ਕੰਪਲੀਟ ਕਰਾਂਗੇ। ਦੇਖਦੇ ਜਾਓ ਜੀ, ਬਿਲਕੁਲ ਹੌਲੀ ਹੌਲੀ ਪਾ ਰਹੀ ਹਾਂ ਮੈਂ, ਧਾਗੇ ਨੂੰ ਅੱਗੋਂ ਦੀ ਕਰਕੇ ਦੱਬ ਰਹੀ ਹਾਂ, ਠੀਕ ਹੈ ਜੀ। ਇਸ ਟਾਈਪ ਨਾਲ ਬਣਾਉਂਦੇ ਜਾਣਾ ਹੈਗਾ, ਧਾਗਾ ਹਮੇਸ਼ਾ ਅੱਗੇ ਵੱਲ ਨੂੰ ਰੱਖ ਕੇ ਕੱਟਣਾ ਹੈਗਾ ਤੁਸੀਂ। ਇਹ ਫਲਾਵਰ ਬਹੁਤ ਵਧੀਆ ਰਹਿਣ ਵਾਲਾ। ਇਹਦੇ ਵਿੱਚ ਨਾ ਮੈਂ ਸੂਟ ਵੀ ਰੈਡੀ ਕੀਤਾ, ਮੈਂ ਤੁਹਾਨੂੰ ਉਹਦੀ ਵੀਡੀਓ ਵੀ ਐਡ ਕਰੂੰਗੀ ਜੇ ਹੋ ਸਕਿਆ ਮੇਰੇ ਤੋਂ ਟਾਈਮ ਤੇ, ਠੀਕ ਹੈ ਜੀ। ਬਾਕੀ ਆਪਣੀ ਵੀਡੀਓ ਜਿਹੜੀ ਸੂਟਾਂ ਦੀ ਉਹ ਆਪਾਂ ਹੌਲੀ ਹੌਲੀ ਲੈ ਕੇ ਆ ਰਹੇ ਹਾਂ। ਐਡਿਟ ਨਹੀਂ ਹੋ ਰਹੀ ਜੀ, ਕੀ ਕਰੀਏ। ਇਹ ਵੀ ਮੈਂ ਐਡਿਟ ਨਾ ਆਪਣੇ ਕੋਲੋਂ ਰਿਸ਼ਤੇਦਾਰੀ 'ਚ ਕਰਵਾਈ ਹੈ ਜੀ, ਉਹਨਾਂ ਨੂੰ ਵੀਡੀਓਜ਼ ਭੇਜ ਕੇ ਉਹਨਾਂ ਤੋਂ ਐਡਿਟ ਕਰਵਾਈ ਹੈਗੀ।
ਕਿਉਂਕਿ ਸੂਟ ਦੇ ਵਿੱਚ ਆਪਾਂ ਨੂੰ ਬੋਲਣਾ ਪੈਂਦਾ ਹੈਗਾ। ਚਲੋ ਇਹ ਇੰਨਾ ਕੁ ਹੈਗਾ ਵੀ ਥੋੜ੍ਹਾ ਬਹੁਤ ਬੋਲਣ ਦੀ ਲੋੜ ਸੀ, ਸੂਟ ਬਾਰੇ ਪੂਰੀ ਇਨਫੋਰਮੇਸ਼ਨ ਦੇਣੀ ਪੈਂਦੀ ਹੈ, ਠੀਕ ਹੈ ਜੀ। ਤੇ ਇਸ ਟਾਈਪ ਨਾਲ ਤੁਸੀਂ ਦੇਖ ਸਕਦੇ ਹੋ, ਸੈਂਟਰ ਦੇ ਵਿੱਚ ਤੁਸੀਂ ਪਾ ਦੇਣੀਆਂ ਨੇ ਗੱਠਾਂ, ਬੇਸ਼ੱਕ ਤੁਸੀਂ ਲਾ ਦਿਓ ਮੋਤੀ ਜਾਂ ਸਿੱਪੀ ਦਾ ਵਰਕ ਕਰਦੇ ਹੋ, ਠੀਕ ਹੈ ਜੀ। ਇਸ ਟਾਈਪ ਨਾਲ ਇਹ ਡਿਜ਼ਾਈਨ ਹੈ ਜਿਹੜਾ ਫਲਾਵਰ ਦਾ, ਉਹ ਬਣ ਕੇ ਕੰਪਲੀਟ ਹੋ ਗਿਆ। ਨੈਕਸਟ ਆਪਾਂ ਤੁਹਾਨੂੰ ਬਹੁਤ ਹੀ ਸੋਹਣਾ ਜਿਹੜਾ ਫਲਾਵਰ ਬਣਾਉਣਾ ਸਿਖਾਵਾਂਗੇ ਤੇ ਬਹੁਤ ਹੀ ਈਜ਼ੀ ਹੈ। ਇਹਦੇ ਨਾਲ ਨਾ ਹੈਂਡ ਵਰਕ ਦੇ ਸੂਟ ਰੈਡੀ ਹੋ ਰਹੇ ਨੇ ਇਸ ਵਾਰ, ਤੇ ਜੋ ਆਪਾਂ ਕੀਤਾ ਉਹ ਵੀ ਮੈਂ ਕਲਿੱਪ ਐਡ ਕਰੂੰਗੀ, ਠੀਕ ਹੈ ਜੀ। ਇਸ ਟਾਈਪ ਦੇ ਨਾਲ ਤੁਸੀਂ ਸੈਂਟਰ ਦੇ ਵਿੱਚੋਂ ਫੁੱਲ ਧਾਗਾ ਲੈ ਕੇ ਤੇ ਨੀਚੇ ਨੂੰ ਦੱਬ ਦੇਣਾ ਹੈ, ਠੀਕ ਹੈ ਜੀ। ਚੈੱਕ ਕਰੋ, ਇਸ ਟਾਈਪ ਨਾਲ ਹੀ ਆਪਾਂ ਭਰਦੇ ਜਾਵਾਂਗੇ ਇਹਨੂੰ, ਫਲਾਵਰ ਨੂੰ। ਸਾਰਾ ਫਲਾਵਰ ਹੈ ਜਿਹੜਾ ਉਹ ਐਵੇਂ ਇਹੀ ਸ਼ੇਪ ਦੇ ਵਿੱਚ ਐਵੇਂ ਹੀ ਫਿਲ ਹੋਊਗਾ, ਠੀਕ ਹੈ ਜੀ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਡਿਜ਼ਾਈਨ ਦੇ ਵਿੱਚ ਫਲਾਵਰ ਹੈ ਜਿਹੜਾ ਉਹ ਰੈਡੀ ਹੋ ਰਿਹਾ ਤੇ ਕਿੰਨੀ ਜ਼ਿਆਦਾ ਸਫਾਈ ਦੇ ਨਾਲ ਰੈਡੀ ਹੋ ਰਿਹਾ ਹੈਗਾ। ਕਈ ਭੈਣਾਂ ਕਮੈਂਟ ਕਰਦੇ ਆ ਜੀ, ਦੀਦੀ ਅਸੀਂ ਰੈਡੀ ਕਰਨੇ ਨੇਗੇ। ਹੁਣ ਤੁਸੀਂ ਇਹ ਵੀਡੀਓ ਨੂੰ ਦੇਖ ਕੇ ਫਲਾਵਰ ਸਿੱਖ ਕੇ ਰੈਡੀ ਕਰ ਸਕਦੇ ਹੋ। ਤੇ ਹੁਣ ਜੇ ਕਿਸੇ ਭੈਣ ਨੂੰ ਛਪਾਈ ਦੇ ਵਿੱਚ ਦਿੱਕਤ ਆ ਰਹੀ ਹੈ ਤਾਂ ਉਹ ਟਰੇਸ ਪੇਪਰ ਲੈ ਸਕਦੇ ਹੋਗੇ, ਠੀਕ ਹੈ ਜੀ। ਕਿਉਂਕਿ ਆਪਾਂ ਐਡੀ ਦੂਰ ਤੋਂ ਤੁਹਾਨੂੰ ਥੋੜ੍ਹਾ ਬਹੁਤ ਚਲੋ ਦੱਸ ਵੀ ਸਕਦੇ ਵੀ ਕਿਵੇਂ ਬਣਦਾ ਹੈਗਾ, ਕਿਵੇਂ ਨਹੀਂ ਬਣਦਾ, ਬਟ ਫਿਰ ਵੀ ਟਰੇਸ ਪੇਪਰ ਨਾਲ ਜ਼ਿਆਦਾ ਵਧੀਆ ਬਣਦਾ। ਫਲਾਵਰ ਦੇਖੋ ਜੀ, ਆਪਣਾ ਕੰਪਲੀਟ ਹੋ ਗਿਆ, ਠੀਕ ਹੈ ਜੀ। ਬਿਲਕੁਲ ਇਸ ਟਾਈਪ ਨਾਲ ਤੁਸੀਂ ਜਿਹੜਾ ਇਹ ਫਲਾਵਰ ਹੈਗਾ ਉਹ ਬਣਾਉਣਾ ਹੈਗਾ, ਠੀਕ ਹੈ ਜੀ। ਜਿਵੇਂ ਤੁਸੀਂ ਮਾਰਕ ਕਰੋਗੇ, ਸਾਰਾ ਮਾਰਕ ਹੈ ਜਿਹੜਾ ਉਹ ਤੁਹਾਡਾ ਹਾਈਡ ਹੋਣਾ ਚਾਹੀਦਾ, ਫੇਰ ਹੀ ਫਲਾਵਰ ਸੋਹਣਾ ਬਣੂਗਾ, ਠੀਕ ਹੈ ਜੀ। ਸੈਂਟਰ ਦੇ ਵਿੱਚ ਆਪਾਂ ਪਾਉਣੀਆਂ ਨੇ ਜੀ ਗੱਠਾਂ, ਜਿਵੇਂ ਕਿ ਮੈਂ ਪਾ ਰਹੀ ਆਂਗੀ। ਚੈੱਕ ਕਰੋ ਜੀ, ਦੋ ਬਲੇਵੇਂ ਦੇ ਕੇ ਗੱਠ ਪਾਇਆ ਕਰੋ ਜੀ, ਬਹੁਤ ਸੋਹਣੀ ਗੱਠ ਬਣਦੀ ਹੈ, ਜਾਂ ਫਿਰ ਤਿੰਨ ਬਲੇਵਿਆਂ ਨਾਲ ਉਸ ਤੋਂ ਵੀ ਜ਼ਿਆਦਾ ਬਣਦੀ ਹੈ, ਜੇ ਤੁਹਾਡੇ ਹੱਥ 'ਚ ਸਫਾਈ ਹੈਗੀ ਹੈ, ਠੀਕ ਹੈ ਜੀ। ਚੈੱਕ ਕਰੋ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸੂੰਗੀ ਜੀ ਪੱਤੀਆਂ ਕਿਵੇਂ ਪੈਂਦੀਆਂ ਨੇ ਫਲਾਵਰ ਦੇ ਵਿੱਚ। ਪਹਿਲਾਂ ਆਪਾਂ ਗੱਠਾਂ ਪੂਰੀਆਂ ਕਰ ਲਈਏ, ਠੀਕ ਹੈ ਜੀ। ਇਸ ਟਾਈਪ ਨਾਲ ਜਿਹੜੀਆਂ ਆਪਣੀਆਂ ਗੱਠਾਂ ਨੇਗੀਆਂ ਇਹ ਕੰਪਲੀਟ ਹੋ ਗਈਆਂ ਨੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਪੱਤੀਆਂ। ਚੈੱਕ ਕਰੋ ਜੀ, ਇਸ ਟਾਈਪ ਨਾਲ ਜਿਹੜੀਆਂ ਇਹ ਪੱਤੀਆਂ ਨੇ ਇਹ ਬਣਦੀਆਂ ਨੇ। ਹਾਫ ਪਾਰਟੀਸ਼ਨ ਤੱਕ ਤੁਸੀਂ ਲੈ ਕੇ ਜਾਣੀ ਹੈ, ਠੀਕ ਹੈ ਜੀ। ਬਿਲਕੁਲ ਇਕੁਅਲ ਟੂ ਕੱਢ ਕੇ ਸੈਂਟਰ ਦੇ ਵਿੱਚੋਂ ਦੱਬ ਦੇਣੀ ਹੈ ਪੱਤੀ ਨੂੰ, ਠੀਕ ਹੈ ਜੀ। ਫਿਸ਼ ਬੋਨ ਦਾ ਟਾਂਕਾ ਬੋਲਦੇ ਆ ਇਸ ਨੂੰ। ਚੈੱਕ ਕਰੋ ਜੀ, ਫਲਾਈ ਟਾਂਕਾ, ਸੌਰੀ, ਠੀਕ ਹੈ ਜੀ। ਇਸ ਟਾਈਪ ਨਾਲ ਜਿਹੜੀ ਇਹ ਪੱਤੀ ਇਹ ਬਣਦੀ ਹੈ। ਅੱਗੇ ਆਪਾਂ ਸਾਰੀਆਂ ਪੱਤੀਆਂ ਵੀ ਸਿਖਾਵਾਂਗੇ ਤੁਹਾਨੂੰ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਪਲੀਜ਼। ਜਿਹੜੀਆਂ ਭੈਣਾਂ ਚੈਨਲ ਤੇ ਨਿਊ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਨ੍ਹਾਂ ਨੇ ਆਪਣੇ ਸੂਟ ਨਹੀਂ ਰੈਡੀ ਕੀਤੇ ਉਹ ਸ਼ੇਅਰ ਕਰ ਦਿਓ ਵੀਡੀਓ ਨੂੰ, ਠੀਕ ਹੈ ਜੀ। ਇਹ ਫਲਾਵਰ ਸੀ ਜੋ ਆਪਾਂ ਅੱਜ ਤੁਹਾਨੂੰ ਸਿਖਾ ਰਹੇ ਸੀਗੇ ਤੇ ਕੁਝ ਕੁ ਮੈਂ ਸੂਟਾਂ ਦੇ ਡਿਜ਼ਾਈਨ ਐਡ ਕਰ ਦਿੰਦੀ ਹਾਂ ਐਂਡ ਤੇ। ਤੇ ਜਿਹੜੀਆਂ ਪੱਤੀਆਂ ਨੇਗੀਆਂ ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਨਾਲੇ ਜਿਹੜੇ ਆਪਣੇ ਸਟੈਮ ਰੂਟਸ ਨੇ ਉਹ ਵੀ ਆਪਾਂ ਨੈਕਸਟ। ਆਹ ਫਲਾਵਰ ਦੇ ਨਾਲ ਆਪਾਂ ਸੂਟ ਕੰਪਲੀਟ ਕੀਤਾ ਹੈਗਾ ਇਸ ਡਿਜ਼ਾਈਨ ਦੇ ਵਿੱਚ, ਠੀਕ ਹੈ ਜੀ। ਚੈੱਕ ਕਰੋ ਜੀ, ਹੈਂਡ ਵਰਕ ਦੇ ਨਾਲ ਇਹ ਵਾਲਾ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹ ਵਰੀ ਦੇ ਵਾਸਤੇ ਸੂਟ ਰੈਡੀ ਹੋਇਆ ਜੀ ਆਪਣੇ ਕੋਲ। ਬਹੁਤ ਹੀ ਸੋਹਣਾ ਸੂਟ ਹੈਗਾ, ਠੀਕ ਹੈ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਹੈਂਡ ਵਰਕ ਨਾਲ। ਇੱਕ ਇਹ ਡਿਜ਼ਾਈਨ ਹੋ ਗਿਆ, ਠੀਕ ਹੈ ਜੀ। ਇਹ ਵੀ ਡਿਜ਼ਾਈਨ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ।
ਤੇ ਆਪਾਂ ਕੁਝ ਟਰੇਸ ਪੇਪਰ ਰੈਡੀ ਕੀਤੇ ਸੀ, ਇਹਨਾਂ ਦੀ ਵੀਡੀਓ ਹੈ ਜਿਹੜੀ ਆਪਾਂ ਉਹ ਤੁਹਾਡੇ ਕੋਲ ਕੱਲ੍ਹ ਨੂੰ ਲੈ ਕੇ ਆਵਾਂਗੇ ਟਰੇਸ ਪੇਪਰਾਂ ਦੀ, ਠੀਕ ਹੈ ਜੀ। ਕੱਲਾ ਕੱਲਾ ਟਰੇਸ ਪੇਪਰ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਅੱਜ ਸ਼ਾਮ ਨੂੰ 8 ਵਜੇ ਆਪਾਂ ਹੋਵਾਂਗੇ ਜੀ ਲਾਈਵ, ਲਾਈਵ ਦੇ ਵਿੱਚ ਐਡ ਜ਼ਰੂਰ ਹੋਇਓ, ਠੀਕ ਹੈ ਜੀ, ਸਹੀ ਸ਼ਾਮ ਨੂੰ 8 ਵਜੇ। ਓਕੇ ਜੀ, ਮਿਲਦੇ ਆਂਗੇ ਫਿਰ ਕੱਲ੍ਹ ਨੂੰ ਨਿਊ ਵੀਡੀਓ ਦੇ ਨਾਲ। ਉਦੋਂ ਤੱਕ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ਾਮ ਨੂੰ 8 ਵਜੇ ਲਾਈਵ 'ਚ ਐਡ ਹੋਇਓ। Thank you.